ਸਾਡੇ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਭਾਈ ਵੀਰ ਸਿੰਘ ਦੇ ਅਸਥਾਨ ਦੀ ਸੇਵਾ ਨਿਭਾ ਰਹੇ ਮੈਡਮ ਪਰਮਿੰਦਰ ਕੌਰ ਜੀ, ਸਾਡੇ ਪ੍ਰਧਾਨਗੀ ਮੰਡਲ ਵਿੱਚ ਸਰਦਾਰ ਜਸਬੀਰ ਸਿੰਘ ਝਬਾਲ ਜੀ, ਔਜਲਾ ਬ੍ਰਦਰਜ਼ ਸਰਦਾਰ ਅਨੋਖ ਸਿੰਘ ਔਜਲਾ, ਡਾਕਟਰ ਆਤਮ ਸਿੰਘ ਗਿੱਲ ਜੀ, ਮੈਡਮ ਸੁਰਿੰਦਰ ਕੌਰ ਸਰਾਏ, ਰਾਜਵੀਰ ਗਰੇਵਾਲ ਜੀ, ਇਹ ਸਾਰੀਆਂ ਹੀ ਮੇਰੀਆਂ ਜਿੰਨੇ ਵੀ ਨਾਮੀ ਹਸਤੀਆਂ ਨੇ, ਜੇ ਮੈਂ ਇਕੱਲੇ ਇਕੱਲੇ ਨਾਂ ਲਵਾਂ, ਮੇਰੇ ਲਈ ਸਤਿਕਾਰਯੋਗ ਜੇ ਤੁਸੀਂ ਸਾਰੇ ਹੀ। ਔਰ ਇਹਨਾਂ ਸਮਾਗਮਾਂ 'ਚ ਵਾਕਿਆ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਕੱਲ੍ਹ ਵੀ ਸਾਨੂੰ ਬਟਾਲੇ ਦੇ ਵਿੱਚ ਇੱਕ ਰਾਸ਼ਟਰੀ ਸੈਮੀਨਾਰ ਚੱਲ ਰਿਹਾ ਸੀ, ਉੱਥੇ ਬੁਲਾਇਆ, ਉੱਥੇ ਨਹੀਂ ਗਿਆ ਗਿਆ। ਉਹ ਰੋਸ ਕਰਦੇ ਸੀ ਤੁਸੀਂ ਆਏ ਨਹੀਂ, ਅੱਜ ਵੱਲੋਂ ਸੀ ਵੀ ਅੱਜ ਆਇਓ। ਮੈਂ ਮੈਡਮ ਉਹਨਾਂ ਨੂੰ ਕਹਿ ਤਾ ਸੀ ਅਸੀਂ ਹੋ ਆਏ ਹਾਂ, ਪਰੰਤੂ ਉੱਥੇ ਜਾਇਆ ਨਹੀਂ ਗਿਆ ਕਿਉਂਕਿ ਫਿਰ ਇੱਥੇ ਲੇਟ ਹੋ ਜਾਣਾ ਸੀਗਾ। ਅੰਮ੍ਰਿਤਸਰ 'ਚ ਮੋਹ ਬਹੁਤ ਹੈ, ਪਿਆਰ ਬਹੁਤ ਆ, ਸਤਿਕਾਰ ਬਹੁਤ ਹੈ ਤੇ ਦਿਲ ਕਰਦਾ ਉੱਥੇ ਜਾਈਏ ਜਿੱਥੇ ਕੁਝ ਸਾਨੂੰ ਸਿੱਖਣ ਨੂੰ ਮਿਲਦਾ। ਇੱਥੇ ਪੁਸਤਕ ਰੂਹਾਂ ਦੀ ਸੰਗੀਤ ਰਿਲੀਜ਼ ਕੀਤੀ ਹੈ, ਤੁਹਾਨੂੰ ਮੁਬਾਰਕਬਾਦ ਹੈ ਕਿ ਅੱਛੀ ਪੁਸਤਕ ਹੈ। ਉਹਨਾਂ ਤੇ ਵਿਚਾਰ ਚਰਚਾ ਵੀ ਹੋਈ ਹੈ ਔਰ ਕਾਵਿਕ ਪੇਸ਼ਕਾਰੀ, ਗੀਤਾਂ ਦੀ ਪੇਸ਼ਕਾਰੀ ਹੋਈ ਹੈ। ਪਰੰਤੂ ਜਦੋਂ ਅਸੀਂ ਇੱਕ ਆਲੋਚਕ ਕਵੀ ਹੋ ਸਕਦਾ ਹੈ, ਕਵੀ ਆਲੋਚਕ ਹੋ ਸਕਦਾ ਹੈ, ਪਰ ਹਮੇਸ਼ਾ ਇਦਾਂ ਨਹੀਂ ਹੁੰਦਾ ਕਿ ਹਰ ਆਲੋਚਕ ਕਵੀ ਹੋ ਜਾਏ ਤੇ ਹਰ ਕਵੀ ਆਲੋਚਕ ਹੋ ਜਾਏ। ਸੋ ਡਾਕਟਰ ਆਤਮ ਸਿੰਘ ਗਿੱਲ ਜੀ ਵੱਲੋਂ ਜੋ ਪੁਸਤਕ ਤੇ ਚਰਚਾ ਕੀਤੀ ਗਈ ਹੈ, ਮੈਂ ਸਮਝਦਾ ਉਹ ਇੱਕ ਪ੍ਰਾਪਤੀ ਹੈ। ਔਰ ਮੈਂ ਸੁਣਿਆ ਕੱਲਾ ਕੱਲਾ ਸ਼ਬਦ ਇਹਨਾਂ ਦਾ, ਤੇ ਜਿਹੜੀਆਂ ਗੱਲਾਂ ਮੈਂ ਕਰਨਾ ਚਾਹੁੰਦਾ ਸੀ ਉਹ ਇਹਨਾਂ ਨੇ ਕਰਤੀਆਂ। ਕਿਉਂਕਿ ਜਦੋਂ ਅਸੀਂ ਅਨੁਕਰਨ ਦੀ ਗੱਲ ਕਰਦੇ ਹਾਂ, ਸੰਸਾਰ ਦੇ ਵਿੱਚ ਨਕਲ ਦੀ ਗੱਲ ਕਰਦੇ ਹਾਂ, ਜਿੰਨੀ ਵੀ ਖੋਜ ਸਾਡੇ ਹੋ ਰਹੀ ਹੈ, ਖੋਜ ਨਵੀਂ ਨਹੀਂ ਹੈਗੀ। ਉਹ ਕੀਤੀ ਖੋਜ ਨੂੰ ਹੀ ਆਧਾਰ ਬਣਾ ਕੇ ਕੁਝ ਨਿਵੇਕਲੀਆਂ ਗੱਲਾਂ ਵਿੱਚ ਕੀਤੀਆਂ ਜਾਂਦੀਆਂ ਨੇ। ਤੋ ਇਹ ਗੱਲ ਹੈ ਕਿ ਮੈਂ ਜਦੋਂ ਔਜਲਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਤੇ ਮੈਂ ਕਿਹਾ ਤੁਸੀਂ ਆਹ ਗੀਤ ਗਾ ਲਓ, ਆਹ ਵੀ ਗਾ ਲਓ, ਉਹ ਸਾਰੇ ਹੀ ਗਾਉਣ ਵਾਲੇ ਸੀਗੇ ਇਸ ਪੁਸਤਕ ਦੇ ਵਿੱਚ। ਇਦਾਂ ਹੀ ਸੀ। ਜਿਹੜੀ ਬੁੱਕਲ ਵਿੱਚ ਚੋਰ ਕੁਝ ਸੰਕਲਪ ਹੁੰਦੇ ਨੇ, ਜਦੋਂ ਸ਼ਿਵ ਕੁਮਾਰ ਬਟਾਲਵੀ ਜੀ ਦੀ ਅਸੀਂ ਗੱਲ ਕਰਦੇ ਹਾਂ ਤੇ ਇੱਕ ਸੱਚ ਹੈ ਕਿ ਜਿੰਨਾ ਵੀ ਸਾਡਾ ਪ੍ਰਾਚੀਨ ਸਾਹਿਤ, ਕਦੀ ਨੋਟ ਕਰਿਓ, ਜਿਹੜੀ ਬੜੀ ਵੱਡੀ ਗੱਲ ਕਰ ਗਏ ਚੰਡੀ ਦੀ ਵਾਰ, ਉਸ ਤੋਂ ਪੁਰਾਤਨ ਸਾਹਿਤ ਕੀ ਸੀ, ਉਹਨਾਂ ਦਾ ਪ੍ਰਭਾਵ ਕੀ ਹੈ। ਜੇਕਰ ਅਸੀਂ ਇਸ ਪਿੱਛੇ ਜਾਈਏ ਤੇ ਜਿੰਨੀ ਸੰਤਾਂ ਮਹਾਂਪੁਰਖਾਂ ਨੇ ਗੁਰਬਾਣੀ ਲਿਖੀ ਹੈ, ਉਹਦਾ ਪਿਛੋਕੜ ਲੱਭਿਓ, ਫਿਰ ਤੁਹਾਨੂੰ ਸਮਝ ਆਊਗੀ ਸਾਰੀ। ਸੋ ਆਲੋਚਕ ਦਾ ਕੰਮ ਇਹ ਹੈ, ਉਹਦੇ ਵਿੱਚ ਡਾਕਟਰ ਆਤਮ ਸਿੰਘ ਗਿੱਲ ਜੀ ਸਫਲ ਨੇ। ਤੋ ਤੁਸੀਂ ਹਮੇਸ਼ਾ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ, ਪੇਪਰ ਭਾਵੇਂ ਆਪਾਂ ਇੱਕ ਪੜ੍ਹਾਈਏ ਪਰ ਉਹ ਆਲੋਚਕ ਹੋਵੇ। ਤੇ ਕੁਝ ਆਲੋਚਕ ਸਾਡੇ ਇਦਾਂ ਹੁੰਦੇ ਆ, ਕਿਉਂਕਿ ਮੇਰਾ ਵੀ ਵਾਹ ਵਾਸਤਾ ਪੈਂਦਾ, ਪੁਸਤਕ ਤੇ ਉਹਨਾਂ ਦਾ ਨਾਂ ਹੁੰਦਾ ਕਿ ਉਹਨਾਂ ਨੇ ਪੇਪਰ ਪੜ੍ਹਨਾ, ਤੇ ਜਦੋਂ ਆਉਂਦੇ ਨੇ ਤੇ ਉਹ ਬ੍ਰਹਿਮੰਡ ਤੋਂ ਸ਼ੁਰੂ ਹੁੰਦੇ ਆ, ਅਰਸਤੂ, ਰੂਸ, ਯੂਨਾਨ, ਤੇ ਮੁੜ ਕੇ ਅਖੀਰ ਤੇ ਕਿਤਾਬ ਤੇ ਕਹਿਣਗੇ ਕਿ ਅੱਜ ਮੈਂ ਵੈਸੇ ਪੂਰੀ ਤਰ੍ਹਾਂ ਕਿਤਾਬ ਪੜ੍ਹੀ ਨਹੀਂ ਸੀ, ਜਿਹੜਾ ਸਾਡਾ ਮਨੋਰਥ ਸੀ। ਸਰ ਹੁਣੀਂ ਪੜ੍ਹ ਕੇ ਆਏ ਨੇ, ਕਿਤਾਬ ਦੀ ਚੀਰਫਾੜ ਕੀਤੀ ਹੈ, ਉਹਦੇ ਚੋਂ ਕਈ ਚੀਜ਼ਾਂ ਦੀਆਂ ਸੰਭਾਵਨਾਵਾਂ ਨਿਕਲਦੀਆਂ। ਵਿਸ਼ੇ ਦੀ ਗੱਲ ਹੈ, ਇਹਨਾਂ ਨੂੰ ਵੀ ਸਮਝ ਆ ਗਈ ਹੋਏਗੀ ਔਰ ਉਹ ਦਿਸ਼ਾ ਦਿੰਦੀਆਂ ਨੇ। ਜਦੋਂ ਅਸੀਂ ਦੂਸਰੀ ਕੋਈ ਰਚਨਾ ਲਿਖਣੀ ਹੋਵੇ, ਸਿਰਜਣੀ ਹੋਵੇ, ਤੇ ਉਹਦੇ 'ਚ ਉਹ ਸੁਧਾਰ ਹੁੰਦੇ ਨੇ, ਕੀਤੇ ਜਾ ਸਕਦੇ। ਪੰਜਾਬੀ ਭਾਸ਼ਾ ਦੇ ਵਿੱਚ ਜਦੋਂ ਅਸੀਂ ਲਿਖਦੇ ਹਾਂ, ਗੁਰਮੁਖੀ ਲਿਪੀ ਦੇ ਵਿੱਚ ਲਿਖਦੇ ਹਾਂ, ਤੇ ਮੈਨੂੰ ਵੱਡਾ ਸੰਕਟ ਕੀ ਨਜ਼ਰ ਆਉਂਦਾ ਕਿ ਸ਼ਬਦ ਜੋੜਾਂ ਦੀਆਂ ਅਸੀਂ ਗਲਤੀਆਂ ਬਹੁਤ ਜ਼ਿਆਦਾ ਕਰ ਰਹੇ ਹਾਂ। ਚਾਹੇ PhD scholar ਵੀ ਨੇ, ਚਾਹੇ ਆਮ ਅਸੀਂ ਦੇਖੀਏ, ਇਹ ਤਰਾਸਦੀ ਸਾਡੀ ਜਾ ਨਹੀਂ ਰਹੀ। ਆਪਾਂ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਉਹਦੇ ਵਿੱਚ ਜਿਹੜੇ ਸਾਡੇ ਪ੍ਰੂਫ ਰੀਡਰ ਨੇ ਪੰਜਾਬੀ ਦੇ ਲਿਪੀ ਦੇ ਵਿੱਚ ਸਹੀ ਸ਼ਬਦ ਜੋੜ, ਉਹਨਾਂ ਦੀ ਬਹੁਤ ਵੱਡੀ ਘਾਟ ਹੈ। ਪੰਜਾਬੀ ਅਨੁਵਾਦ ਦੀ ਬਹੁਤ ਵੱਡੀ ਘਾਟ ਹੈ। ਉੱਧਰ ਵੀ ਤੁਰਨ ਦੀ ਸਾਨੂੰ ਲੋੜ ਹੈ। ਸੋ ਉਹ ਆਪਾਂ ਭਵਿੱਖ ਦੇ ਵਿੱਚ ਜਦੋਂ ਕਿਸੇ ਰਚਨਾ, ਕਿਉਂਕਿ ਜਿਹੜਾ ਸ਼ਾਇਰ ਹੈ ਉਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਭਾਸ਼ਾ ਦੇ ਵਿੱਚ ਵਿਆਕਰਨਕ ਤੌਰ ਤੇ ਭਾਸ਼ਾ ਵਿਗਿਆਨਕ ਨਜ਼ਰੀਏ ਤੇ ਬਹੁਤ ਨਿਪੁੰਨ ਹੁੰਦਾ ਹੈ। ਉਹਨਾਂ ਨੇ ਸਿਰਜਣਾ ਦੇਣੀ ਹੈ। ਉਸ ਸਿਰਜਣਾ ਨੂੰ ਕਿਸੇ ਚੰਗੇ ਅਸੀਂ ਮਾਹਰ ਕੋਲੋਂ ਜੇਕਰ ਕਰਵਾ ਲਈਏ ਤੇ ਉਹ ਕਿਤਾਬ ਦੀ ਹੋਰ ਇੱਕ ਚੰਗੀ ਉਸਤਤ ਬਣ ਜਾਂਦੀ ਹੈ। ਆਪਾਂ ਇਦਾਂ ਦਾ ਯਤਨ ਵੀ ਕਰੀਏ। ਰੂਹਾਂ ਦਾ ਸੰਗੀਤ, ਮੈਨੂੰ ਲੱਗਾ ਕਿ ਵਾਕਿਆ ਸੱਚੀ ਗੱਲ ਆ, ਰੂਹ ਦਾ ਸੰਗੀਤ ਕੀ ਹੈ? ਅਕਸਰ ਅਸੀਂ ਕਹਿ ਰਹੇ ਹਾਂ ਸਮਾਜ ਦਾ ਵਿਗਾੜ ਬਹੁਤ ਹੈ, ਸਜ਼ਾ ਕਾਨੂੰਨ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਸੁਧਾਰਕ ਲੋਕ ਵੀ ਆਉਂਦੇ ਆ। ਇੱਥੇ ਵੱਡੀ ਘਾਟ ਇਹ ਹੈ ਕਿ ਅਸੀਂ ਆਪਣੀ ਰਚਨਾ ਦੇ ਰਾਹੀਂ ਸੋਚ ਨਹੀਂ ਬਦਲ ਪਾ ਰਹੇ, ਰੂਹ ਨੂੰ ਨਹੀਂ ਬਦਲ ਪਾ ਰਹੇ, ਜੋ ਸਾਡੇ ਦਿਮਾਗ 'ਚ ਭਰਿਆ ਉਹਨੂੰ ਬਦਲ ਨਹੀਂ ਪਾ ਰਹੇ, ਜਿਹਦੇ ਕਰਕੇ ਉਹ ਬੁਰਾਈਆਂ ਨਹੀਂ ਜਾ ਰਹੀਆਂ। ਅੱਜ ਜੇ ਔਜਲਾ ਸਾਹਿਬ ਨੇ ਇੱਥੇ ਗਾਇਆ, ਗੀਤ ਉਹੀ ਨੇ, ਲੇਕਿਨ ਅੱਖਾਂ 'ਚ ਹੰਝੂ ਆਉਣੇ ਤੁਹਾਡੀਆਂ 'ਚ। ਜਦੋਂ ਅੱਖਾਂ 'ਚ ਹੰਝੂ ਆਉਂਦੇ ਆ ਤੇ ਤੁਹਾਡੇ ਮਨ ਤੇ ਅਸਰ ਹੁੰਦਾ। ਕੱਲਾ ਕੱਲਾ ਵਿਅਕਤੀ ਉਹ ਕੰਮ ਨਹੀਂ ਕਰੂਗਾ। ਜੇ ਕੋਈ ਨੌਜਵਾਨ ਨਸ਼ਿਆਂ ਦੇ ਮਾਰਗ ਤੇ ਚੱਲ ਰਿਹਾ ਜਾਂ ਉਹਨੂੰ ਕੋਈ ਨਸ਼ਿਆਂ ਤੇ ਲਾ ਰਿਹਾ, ਲੁੱਟਾਂ ਖੋਹਾਂ ਵਾਲੇ ਪਾਸੇ ਜਾ ਰਿਹਾ, ਜਾਂ ਕੋਈ ਗੈਂਗਸਟਰ ਆ ਗਏ ਨੇ, ਉਹਨਾਂ ਦੀ ਸੋਚ ਤੇ ਅਸਰ ਹੀ ਨਹੀਂ ਹੋ ਰਿਹਾ। ਤੇ ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਸੀਂ ਇੰਨੇ ਪ੍ਰਭਾਵਸ਼ਾਲੀ ਨਹੀਂ ਹੈਗੇ ਕਿ ਦੂਸਰੇ ਤੇ ਆਪਣਾ ਪ੍ਰਭਾਵ ਛੱਡ ਸਕੀਏ, ਚਾਹੇ ਅਧਿਆਪਕ ਨੇ, ਚਾਹੇ ਲੇਖਕ ਨੇ। ਇਹ ਲੋੜ ਹੈ। ਗੱਲ ਕਰਦੇ ਹਾਂ ਆਪਾਂ ਕੁਰਸੀਆਂ ਖਾਲੀ ਦੀ। ਅੱਜ ਘਾਟ ਹੈ ਚੰਗਿਆਈ ਦੀ, ਸੱਚ ਦੀ ਘਾਟ ਹੈ, ਇਸੇ ਕਰਕੇ ਕੁਰਸੀਆਂ ਖਾਲੀ ਹੈ। ਜਿਹੜੇ ਆਏ ਨੇ ਉਹ ਉਸ ਮਾਰਗ ਤੇ ਚੱਲਣ ਦਾ ਯਤਨ ਕਰ ਰਹੇ। ਸੋ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਚੰਗਾ ਇਨਸਾਨ ਹਮੇਸ਼ਾ ਆਪਣੀ ਕੰਮ ਕਰਦਾ ਰਹਿੰਦਾ ਹੈ, ਸਾਹਿਤ ਦੇ ਰੂਪ 'ਚ ਕਰੇ, ਕਿਰਤ ਦੇ ਰੂਪ 'ਚ ਕਰੇ, ਜਿਸ ਵੀ ਰੂਪ 'ਚ ਕਰੇ, ਉਹ ਇੱਕ ਕੀੜਾ ਹੋਣਾ ਚਾਹੀਦਾ ਹੈ ਕਿ ਅਸੀਂ ਉਹ ਕੰਮ ਕਰਦੇ ਰਹੀਏ ਤੇ ਸੇਧ ਦਿੰਦੇ ਰਹੀਏ। ਮੱਖਣ ਭੈਣੀ ਵਾਲਾ ਜੀ, ਕਦੇ ਕਿਤੇ ਮੈਂ ਗਾਉਂਦੇ ਇਹਨਾਂ ਨੂੰ ਸੁਣਦਾ, ਉਹ ਵਾਕਿਆ ਹੀ ਆਪਣੇ ਗੀਤਾਂ 'ਚ ਉਹ ਕੁਝ ਸੁਣਾਉਂਦੇ ਨੇ, ਉਹ ਅਸਰ ਕਰਦਾ ਹੈ। ਇੱਥੇ ਜਿੰਨਿਆਂ ਨੇ ਅਜੀਤ ਸਿੰਘ ਨਬੀਪੁਰ ਜੀ ਨੇ, ਤੁਸੀਂ ਸਾਰਿਆਂ ਨੇ ਰਚਨਾਵਾਂ ਪੇਸ਼ ਕੀਤੀਆਂ ਔਰ ਉਹਨਾਂ ਦਾ ਮਨੋਰਥ ਹੈ ਕਿ ਸਾਡੇ ਸੋਚ ਨੂੰ ਵੀ ਟੁੰਬਣ, ਕੁਝ ਅਸਰ ਕਰਨ। ਅੱਗੇ ਤੋਂ ਆਪਾਂ, ਕਿਉਂਕਿ ਇਹ ਪੁਸਤਕ ਲੋਕ ਅਰਪਣ ਸੀ ਔਰ ਇੱਥੇ ਸਾਡੀ ਘਾਟ ਹੈ ਕਿ ਯੂਥ ਇਨਵੋਲਵ ਨਹੀਂ ਹੋ ਰਿਹਾ ਚੰਗੇ ਸਮਾਗਮਾਂ 'ਚ, ਔਰ ਉਹਨਾਂ ਦੀ ਮਜਬੂਰੀ ਵੀ ਹੈ, ਪੜ੍ਹਾਈ ਹੈ, ਉਹਨਾਂ ਦੀਆਂ ਖੇਡਾਂ ਨੇ, ਉਹ ਆਪਣੇ ਟਾਰਗੇਟ ਤੇ ਲੱਗੇ ਨੇ। ਸਾਨੂੰ ਉਹਨਾਂ ਦੇ ਕੋਲ ਜਾਣਾ ਪਏਗਾ ਤਰੀਕੇ ਦੇ ਨਾਲ। ਆਪਾਂ ਕਾਲਜਾਂ 'ਚ ਵੀ ਜਾਈਏ, ਸਕੂਲਾਂ 'ਚ ਜਾਈਏ, ਸਾਹਿਤਕਾਰ ਲੇਖਕ ਸਾਡੇ ਉੱਥੇ ਜਾਣ ਨਾਲ ਇੱਥੇ ਵੀ ਲੈ ਕੇ ਆਈਏ, ਇੱਥੇ ਯੂਨੀਵਰਸਿਟੀ ਇਨਵੋਲਵ ਕਰੀਏ, ਕਾਲਜ ਇਨਵੋਲਵ ਕਰੀਏ ਆਪਣੇ ਪ੍ਰੋਗਰਾਮਾਂ 'ਚ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ। ਸੋ ਇਹ ਮੇਰਾ ਮਨੋਰਥ ਹੁੰਦਾ ਹੈ। ਤੁਸੀਂ ਬਹੁਤ ਅੱਜ ਦੇ ਸਮਾਗਮ ਦੇ ਵਿੱਚ ਆਪਾਂ ਸਫਲ ਹਾਂ। ਇੱਕ ਪੁਸਤਕ ਅੱਛੀ ਪੁਸਤਕ ਹੈ, ਪੜ੍ਹਨ ਨੂੰ ਦਿਲ ਕਰਦਾ ਹੈ ਔਰ ਉਹਦੇ ਵਿੱਚ ਉਹ ਜਜ਼ਬਾਤ ਨੇ ਜਿਹੜੇ ਇਹਨਾਂ ਦੇ ਤਜਰਬੇ ਚੋਂ ਨਿਕਲੇ ਆ। ਪੁਸਤਕ ਕੇਵਲ ਪੁਸਤਕ ਨਹੀਂ ਹੁੰਦੀ, ਉਹ ਜ਼ਿੰਦਗੀ ਦਾ ਉਹ ਤਜਰਬਾ ਹੁੰਦਾ ਜਿਹੜਾ ਹੰਢਾਇਆ ਹੁੰਦਾ ਤੇ ਦੂਜਿਆਂ ਨੂੰ ਸੇਧ ਦਿੰਦੀ ਹੈ। ਇਸ ਕਰਕੇ ਵੀ ਅੱਜ ਪੁਸਤਕਾਂ ਦੀ ਘਾਟ ਹੈ ਤੇ ਪੁਸਤਕਾਂ ਨੂੰ ਨਾ ਪੜ੍ਹਨ ਕਰਕੇ ਸਮਾਜ 'ਚ ਬੁਰਾਈਆਂ ਵੀ ਹੈਗੀਆਂ ਨੇ। ਜਿਹੜਾ ਸਾਹਿਤ ਨੂੰ ਪਿਆਰ ਕਰਦਾ, ਉਹ ਆਪਣੇ ਸਮਾਜ ਨੂੰ, ਆਪਣੇ ਜੀਵਨ ਨੂੰ ਵੀ ਪਿਆਰ ਕਰਦਾ ਤੇ ਉਹ ਸਮਾਜ ਨੂੰ ਵਧੀਆ ਬਣਾਉਣ ਦਾ ਯਤਨ ਵੀ ਕਰਦਾ। ਤੇ ਆਪਾਂ ਇਹਨਾਂ ਪੁਸਤਕਾਂ ਦੇ ਨਾਲ ਵੀ ਜੋੜੀਏ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ। ਸੋ ਤੁਹਾਡਾ ਧੰਨਵਾਦ। ਭਾਸ਼ਾ ਵਿਭਾਗ ਪੰਜਾਬ ਵੱਲੋਂ ਤੁਹਾਨੂੰ ਮੁਬਾਰਕਬਾਦ। ਔਰ ਅੱਛੇ ਆਲੋਚਕ ਮੈਡਮ ਵਿਜੇਤਾ ਜੀ, ਇਹ ਸ਼ਾਇਰਾ ਵੀ ਨੇ ਸਾਡੀ ਅੱਛੀ, ਲੇਕਿਨ ਕੋਸ਼ਿਸ਼ ਇਹਨਾਂ ਨੇ ਕੀਤੀ ਹੈ ਕਿ ਵਿਚਾਰ ਚਰਚਾ ਦੇ ਵਿੱਚ ਆਲੋਚਨਾਤਮਕ ਢੰਗ ਦੇ ਨਾਲ ਕੁਝ ਇਹਦੇ ਵਿੱਚੋਂ ਪੁਸਤਕ ਚੋਂ ਤਰਾਸ਼ੀਏ, ਦੇਖੀਏ, ਔਰ ਉਹਦੇ ਵਿੱਚ ਇਹਨਾਂ ਨੇ ਸਫਲ ਵੀ ਹੋਏ ਆ, ਕਿਉਂਕਿ ਹਰ ਬੰਦੇ ਦੀ ਉਸ ਸਮਝ ਦੀ ਸੀਮਾ ਹੁੰਦੀ ਹੈ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਇਹ ਕਰਨੀ ਹੈ ਕਿ ਪਰਚਾ ਭਾਵੇਂ ਇੱਕ ਹੋਵੇ, ਲੇਕਿਨ ਹੋਵੇ ਆਲੋਚਕ ਵੱਲੋਂ, ਤੇ ਜਿਹੜੀ ਕਿਰਤ ਹੈ ਉਹਦੇ ਨਾਲ ਨਿਆਂ ਹੋਵੇ। ਤੇ ਇਹ ਨਾ ਹੋਵੇ ਕਿ ਜਦੋਂ ਅਸੀਂ ਇਹ ਗੱਲ ਕਹਿ ਦੀ ਕਿਸੇ ਵੇਲੇ ਨਾ, ਵੇਖੋ ਇਹਨਾਂ ਨੇ ਕਿਤਾਬ ਲਿਖੀ ਹੈ, ਤਾਰੀਫ ਕਹਿੰਦੇ ਤਾਰੀਫ ਹੀ ਕਰੀ ਜਾਂਦੇ ਹੋ ਤੁਸੀਂ। ਤਾਰੀਫ ਕਰੋ, ਕਿਉਂ ਤਾਰੀਫ ਕਰੋ? ਕਿ ਉਹਨਾਂ ਨੂੰ ਹੌਸਲਾ ਦਿਓ ਕਿ ਇੱਕ ਕਿਤਾਬ ਹੋਰ ਲਿਖਣ। 20-25 ਹਜ਼ਾਰ ਲਾ ਕੇ ਕਿਤਾਬ ਲਿਖਦੇ ਆ, ਜ਼ਿੰਦਗੀ ਦੇ ਤਜਰਬੇ ਪਤਾ ਨਹੀਂ ਕਿੰਨੀ ਦੇਰ ਦੇ ਸੰਭਾਲੇ ਨੇ, ਉਹਨਾਂ ਚੋਂ ਚੁਣੇ ਨੇ। ਫਿਰ ਅਸੀਂ ਲੋਕ ਅਰਪਣ ਕਰਤੇ, ਅਸੀਂ ਕਰਨ ਤੇ ਖਰਚਾ ਕਰਦੇ ਆ। ਤੇ ਚੰਗੀ ਚੀਜ਼ ਦੇ ਵਿੱਚੋਂ ਜਾਂ ਹਰ ਇੱਕ ਚੀਜ਼ ਚੰਗਿਆਈ ਵੀ ਹੁੰਦੀ ਹੈ, ਬੁਰਾਈ ਵੀ ਹੁੰਦੀ ਹੈ, ਦੋਵੇਂ ਚੀਜ਼ਾਂ ਹੁੰਦੀਆਂ। ਚੰਗਿਆਈ ਲੱਭ ਕੇ ਉਹਨਾਂ ਨੂੰ ਉਤਸ਼ਾਹਿਤ ਕਰੀਏ ਕਿ ਉਹ ਹੋਰ ਸੁਧਾਰਕ ਹੋਣ। ਜੇ 1.5 ਦਰਜਨ ਦੇ ਕਰੀਬ ਇਹਨਾਂ ਦੇ ਗੀਤ ਰਿਕਾਰਡ ਹੋਏ ਨੇ ਤੇ ਕੁਝ ਉਹਨਾਂ ਗੀਤਾਂ ਦੇ ਵਿੱਚ ਹੈਗਾ, ਔਰ ਜਦੋਂ ਅਸੀਂ ਪੜ੍ਹਦੇ ਹਾਂ ਇਹ ਰੂਹ ਤੱਕ ਵਾਕਿਆ ਹੀ ਅਸਰ ਕਰਦੀਆਂ ਨੇ। ਇਸ ਕਰਕੇ ਆਪਾਂ ਸਾਡੇ ਆਲੋਚਕਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਸਿਰਜਣਾ ਦੇ ਨਾਲ ਜੁੜੇ ਨੇ, ਸਾਡੇ ਸ਼ਾਇਰ ਨੇ, ਸਾਹਿਤਕਾਰ ਨੇ, ਉਹਨਾਂ ਨੂੰ ਹੋਰ ਉਤਸ਼ਾਹਿਤ ਕਰੀਏ ਔਰ ਹੋਰ ਉਹ ਲੋਕਾਂ ਦੇ ਵਿੱਚ ਆਪਣੀ ਚੰਗੀ ਰਚਨਾ ਲੈ ਕੇ ਜਾਣ। ਵੱਡੇ ਵੱਡੇ ਸਾਹਿਤਕਾਰ, ਉਹਨਾਂ ਦੀਆਂ ਸਾਰੀਆਂ ਰਚਨਾਵਾਂ ਪੜ੍ਹ ਲਓ ਤੇ ਕਮੀਆਂ ਉਹਨਾਂ 'ਚ ਵੀ ਬਹੁਤ ਨੇ, ਪਰ ਕਦੇ-ਕਦੇ ਉਹਨਾਂ ਨੂੰ ਉਹਨਾਂ ਦੀ ਇੱਕ ਰਚਨਾ ਨਹੀਂ ਬਣਾਇਆ ਹੁੰਦਾ, ਉਹਨਾਂ ਦੇ ਨਾਂ ਵੱਡੇ ਕੀਤੇ ਹੁੰਦੇ ਉਹਨਾਂ ਨੇ। ਸੋ ਲੇਕਿਨ ਇਹਨਾਂ ਚੀਜ਼ਾਂ ਨੂੰ ਸਮਝਦੇ ਹੋਏ ਉਹ ਆਲੋਚਨਾ ਕੀਤੀ ਜਾਵੇ ਇਹਨਾਂ ਮੰਚਾਂ ਦੇ ਉੱਤੇ, ਜਿਹਦੇ ਨਾਲ ਜਿਹੜਾ ਸਾਡਾ ਲੇਖਕ ਹੈ ਹੋਰ ਉਤਸ਼ਾਹਤ ਹੋਵੇ। ਸੋ ਤੁਹਾਡਾ ਧੰਨਵਾਦ।